ਤੁਸੀਂ ਜੇ 2 ਯੂਨਿਟਾਂ ਦੀ ਪਰਮਿਸ਼ਨ ਮੰਗੋਗੇ ਤਾਂ ਤੁਸੀਂ ਚਾਹੁੰਦੇ ਹੋ ਕਿ 2 ਯੂਨਿਟਾਂ ਦੀ ਪਰਮਿਸ਼ਨ ਹੋਰ ਮਿਲ ਜੇ, ਤਾਂ 2 ਯੂਨਿਟਾਂ ਦੀ ਮੈਂ ਪਰਮਿਸ਼ਨ ਦੇ ਦੂੰਗਾ ਤਾਂ ਤੁਸੀਂ 50 100 ਬੰਦੇ ਨੂੰ ਨੌਕਰੀ ਉਹ ਦੇਵੋਗੇ? ਨਹੀਂ, ਉਹ 50 100 ਬੰਦੇ ਧਰਨੇ ਦੇਣਗੇ, ਫਿਰ ਕਿਸੇ ਨਾ ਕਿਸੇ ਰੂਪ 'ਚ ਸਰਕਾਰ ਤੋਂ ਮੰਗ ਕਰਨਗੇ। ਜੇ ਉਹ ਸੈਲਫ ਇੰਪਲਾਇਡ ਹੋ ਜਾਣਗੇ, ਤੁਹਾਡੇ ਕੋਲੇ ਕੰਮ, ਤੁਹਾਨੂੰ ਲੇਬਰ ਚਾਹੀਦੀ ਹੈ, ਤੁਹਾਨੂੰ ਮੈਨ ਪਾਵਰ ਚਾਹੀਦੀ ਹੈ, ਸਾਨੂੰ ਰੈਵਨਿਊ ਚਾਹੀਦਾ ਤੇ ਲੋਕਾਂ ਨੂੰ ਕੰਮ ਚਾਹੀਦਾ। ਇਹ ਸਾਰਾ ਆਪਸ 'ਚ ਇੰਟਰਲਿੰਕਡ ਹੈ। ਸੋ ਮੈਂ ਲਗਭਗ ਤੁਹਾਡੇ ਸਾਰਿਆਂ ਦੇ ਜਵਾਬ ਦੇਤੇ। ਮੰਡੀ ਦੀ ਗੱਲ ਕੀਤੀ, ਅਸੀਂ ਤਿੰਨ ਭਾਗਾਂ 'ਚ ਵੰਡਿਆ। ਬਿਲਕੁਲ ਸਹੀ ਗੱਲ ਹੈ, ਪੰਜਾਬ ਦੀਆਂ ਸਾਰੀਆਂ ਮੰਡੀਆਂ ਲਗਭਗ ਸ਼ਹਿਰਾਂ ਦੇ ਵਿੱਚ ਆ ਗਈਆਂ। ਜਿਸ ਵੇਲੇ ਬਣਾਈਆਂ ਸੀ ਉਦੋਂ ਸ਼ਹਿਰਾਂ ਤੋਂ ਬਾਹਰ ਸੀ, ਹੁਣ ਉਹ ਸ਼ਹਿਰਾਂ ਦੇ ਵਿੱਚ ਆ ਗਈਆਂ, ਆਬਾਦੀ 'ਚ ਆ ਗਈਆਂ। ਤਾਂ ਉਹਦੇ ਵੀ ਤਰੀਕੇ ਦੋ ਤਿੰਨ ਕੱਢਣ ਲੱਗੇ ਹੋਏ ਅਸੀਂ ਕਿ ਉਹਨਾਂ ਦਾ ਵਪਾਰ ਵੀ ਬਚੇ, ਟ੍ਰੈਫਿਕ ਜਿਹੜੀ ਹੈ ਉਹ ਵੀ ਬਾਹਰ ਨਿਕਲ ਜੇ ਤੇ ਸ਼ਾਨਦਾਰ ਲੇਟੈਸਟ ਮੰਡੀਆਂ ਤੇ ਲੇਟੈਸਟ bus stand ਬਣ ਜਾਣ।